ਸਾਰਿਆਂ ਨੂੰ ਬਹੁਤ ਬਹੁਤ ਵਾਰਕ ਸੱਜਨ ਕੁਮਾਰ ਨੂੰ ਅੱਜ ਦੂਸਰੇ 1984 ਦੇ ਸਿੱਖ ਕਤਲੇਆਮ ਦੇ ਕੇਸ ਦੇ ਵਿੱਚ ਸਜ਼ਾ ਹੋਈ ਦੋ ਸਿੱਖਾਂ ਦੇ ਕਤਲ ਦਾ ਕੇਸ ਸੀਗਾ ਇਹ ਜਸਵੰਤ ਸਿੰਘ ਦੇ ਉਹਨਾਂ ਦੇ بیٹے ਕਰਨਜੀਤ ਸਿੰਘ ਨੂੰ ਮੈਨੂੰ ਤੇ ਲੱਗ ਰਿਹਾ ਕਿ ਅੱਜ ਮੈਨੂੰ ਸਮਝੋ ਚੀਫ ਮਿਨਿਸਟਰੀ ਦੀਆਂ ਕੀ ਸਾਰੀਆਂ ਪਤਵੀਆਂ ਮਿਲੀਆਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਾਰਕ ਸਜਨ ਕੁਮਾਰ ਨੂੰ ਅੱਜ ਦੂਸਰੇ 1984 ਦੇ ਸਿੱਖ ਕਤਲੇਆਮ ਦੇ ਕੇਸ ਦੇ ਵਿੱਚ ਸਜ਼ਾ ਹੋਈ ਪਈ। ਪਹਿਲਾਂ ਇੱਕ ਕੇਸ ਦੇ ਵਿੱਚ ਉਹ ਜੇਲ੍ਹ ਵਿੱਚ ਆ ਜਿੱਥੇ ਉਮਰ ਕੈਦ ਦੀ ਸਜ਼ਾ ਸਾਰੀ ਉਮਰ ਟਿਲ ਡੈਥ ਉਹ ਸਜ਼ਾ ਪੂਤ ਰਿਹਾ 6 ਸਾਲ ਹੋ ਗਏ ਜੇਲ੍ਹ ਵਿੱਚ ਆ ਇਹ ਦੂਸਰਾ ਕੇਸ ਸੀ ਸਰਸਵਤੀ ਵਿਹਟਾਨੀ ਦਾ ਇਦੇ ਵਿੱਚ ਦੋ ਸਿੱਖਾਂ ਦੇ ਕਤਲ ਦਾ ਕੇਸ ਸੀਗਾ ਇਹ ਜਸਵੰਤ ਸਿੰਘ ਦੇ ਉਹਨਾਂ ਦੇ ਬੇਟੇ ਕਰਨਜੀਤ ਸਿੰਘ ਇਹ ਕੇਸ ਪੁਲਿਸ ਨੇ ਬੰਦ ਕਰ ਦਿੱਤਾ ਸੀ ਤੇ ਉਸ ਤੋਂ ਮਗਰੋਂ ਇਹ ਕੇਸ ਨੂੰ ਜੋ ਐਸਆਈਟੀ ਬਣਾਈ ਇਹ ਜਦੋਂ ਹੁਣ ਇਹ ਐਨਡੀਆਰ ਸਰਕਾਰ ਆਈ 2015 ਵਿੱਚ ਐਸਆਈਟੀ ਬਣਾਈ ਤੇ ਉਸ ਐਸਆਈਟੀ ਨੇ ਇਸ ਕੇਸ ਨੂੰ ਰੀਓਪਨ ਕੀਤਾ ਸੀ ਤੇ ਉਸ ਤੋਂ ਮਗਰੋਂ ਇਹ ਕੇਸ ਤੇ ਵਿੱਚ ਪੂਰਾ ਟ੍ਰਾਇਲ ਚੱਲਿਆ ਟ੍ਰਾਇਲ ਖਤਮ ਤੋਂ ਬਾਅਦ ਅੱਜ ਰੀਸ਼ਲ ਸੈਸ਼ਨ ਜੱਜ ਕਾਵੇਰੀ ਬਵੇਜਾਨੀ ਇਸ ਨੂੰ ਦੋਸ਼ੀ ਠਹਿਰਾਇਆ ਹੈ ਤੇ 18 ਫਰਵਰੀ ਨੂੰ ਹੁਣ ਇਹਦੀ ਸਜ਼ਾ ਸੁਣਾਉਣੀ ਹੈ ਸਾਰਿਆਂ ਨੂੰ ਇਸ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਤੇ ਲੱਗ ਰਿਹਾ ਹੈ ਕਿ ਅੱਜ ਮੈਨੂੰ ਸਮਝੋ ਚੀਫ ਮਿਨਿਸਟਰੀ ਦੀਆਂ ਕੀ ਸਾਰੀਆਂ ਪਤਵੀਆਂ ਮਿਲੀਆਂ ਇਹ ਸਭ ਤੋਂ ਮੇਰੇ ਵਾਸਤੇ ਸਭ ਤੋਂ ਉੱਚੀ ਉੱਚੀਆਂ ਨੇ ਤਾਂ ਇਹਨਾਂ ਵਾਸਤੇ ਮੈਂ ਉਥੋਂ ਛੱਟ ਕੇ ਇੱਥੇ ਆ ਕੇ ਕੇਸ ਕਰ ਲਿਆ ਸੀ ਤੋ ਇਹ ਕੇਸ ਜਦੋਂ ਸ਼ੁਰੂ ਹੋਇਆ ਇਹਦੇ ਵਿੱਚ ਸਾਰਿਆਂ ਦਾ ਸਾਥ ਆ ਸਭ ਨੇ ਮਿਲ ਰਲ ਮਿਲ ਕੇ ਇਹ ਜਿੱਚ ਕੰਮ ਕੀਤਾ ਦਿੱਲੀ ਗੁਰਦੁਆਰਾ ਕਮੇਟੀ ਨੇ ਜਿੱਚ ਬੜੀ ਹਿੰਮਤ ਕੀਤੀ ਹੈ ਬਹੁਤ ਮਨਜੀਤ ਸਿੰਘ ਜੀ ਕੇ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਮਨਜਿੰਦਰ ਸਰਸਾ ਉਦੋਂ ਚੱਲ ਸਕਦੇ ਸੀ ਉਹਦੇ ਉਹਦਾ ਵੀ ਬਹੁਤ ਰੋਲਾ ਉਦੋਂ ਬਾਅਦ ਵੀ ਜੋ ਸਰਸਾ ਪ੍ਰਧਾਨ ਰਹੇ ਤੇ ਹੁਣ ਵੀ ਮਨਜਿੰਦਰ ਸਿੰਘ ਸਰਸਾ ਜਾਰੂ ਰਿਹਾ ਤੇ ਨਾਲ ਨਾਲ ਇਹਦੇ ਵਿੱਚ ਗੁਰਦੁਆਰਾ ਕਮੇਟੀ ਦੇ ਲੀਗਲ ਸਲਤਿਓਦੋਂ ਸੀਗੇ ਜੋਲੀ ਤੇ ਹੁਣ ਜਗਦੀਪ ਕਾਲੋ ਉਹਨਾਂ ਨੇ ਵੀ ਬਹੁਤ ਤੇਜ਼ੀ ਤੇ ਰੋਲ ਰਿਹਾ ਤੇ ਨਰਫਰੀਦ ਦਾ ਵੀ ਇੱਥੇ ਬਹੁਤ ਵੱਡਾ ਰੋਲ ਰਿਹਾ ਨਾਲ ਮੇਰੇ ਨਾਲ ਦੋ ਵਕੀਲ ਜਿਹੜੇ ਗਰਵਖ ਸਿੰਘ ਪਿਛਲੇ 30 ਸਾਲ ਤੋਂ ਇੱਕ ਕੇਸ ਮੇਰੇ ਨਾਲ ਕਰ ਰਹੇ ਨੇ ਤੇ ਕਾਮਨਾ ਪੂਰਾ ਜਿਹੜੇ ਪਿਛਲੇ 25 ਸਾਲ ਤੋਂ ਇੱਕ ਕੇਸ ਮੇਰੇ ਨਾਲ ਕਰ ਰਹੇ ਨੇ ਉਹਨਾਂ ਦਾ ਵੀ ਇੱਥੇ ਬਹੁਤ ਵੱਡਾ ਰੋਲ ਰਿਹਾ ਨਾਲ ਜੋ ਪਬਲਿਕ ਪ੍ਰੋਸੀਕਿਊਟਰ ਮਨੀਸ਼ रावत ਤੇ ਆਈਓ ਜਗਦੀਸ਼ ਕੁਮਾਰ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਵੀ ਇਸ ਵਿੱਚ ਬਹੁਤ ਸਾਥ ਦਿੱਤਾ ਔਰ ਹੁਣ ਇਹ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਇਹਨੇ ਬਹੁਤ ਕੋਸ਼ਿਸ਼ ਕੀਤੀ ਆਪਣੀ ਜ਼ਮਾਨਤ ਖਰਬੋਂਦੀ ਉੱਥੋਂ ਵੀ ਇਹਨੂੰ ਜ਼ਮਾਨਤ ਨਹੀਂ ਮਿਲੀ ਔਰ ਜੇਲ੍ਹ ਵਿੱਚ ਆ ਤੇ ਚਾਹੇ ਧੇਰ ਬਹੁਤ ਹੋ ਗਈ ਪਰ ਸਿਰਫ ਇਹ ਕਿ ਧੇਰ ਹੋਣ ਦੇ ਨਾਲ ਇਹਨਾਂ ਨੂੰ ਅਸੀਂ ਛੱਡ ਜਾਈਏ ਇਹਨਾਂ ਦਰਦਿਆਂ ਨੂੰ ਭੁੱਲ ਬਖਸ਼ ਦਈਏ ਔਰ ਜਾਣ ਦਈਏ ਇਹ ਨਹੀਂ ਹੋ ਸਕਦਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਿਹਹਾ ਜਾਏ ਕਿ ਜੇ ਕਰ ਸੀ ਇਹ ਜਰਮ ਖਾਸ ਕਰਕੇ ਇਸ ਕੌਮ ਨਾਲ ਕਰਾਂਗੇ ਤਾਂ ਇਹ ਪਕਸ਼ਨ ਲਈ ਪਕਸ਼ਨ ਲਈ ਅੱਜ ਮੇਰਾ ਸਾਰਿਆਂ ਨੂੰ ਬਹੁਤ-ਬਹੁਤ ਤੁਹਾਨੂੰ ਮੁਬਾਰਕ ਹੋਵੇ ਤੇ ਮੇਰੀ ਇੱਕ ਮੀਡੀਆ ਨੂੰ ਬੇਨਤੀ ਆ ਕਿ ਮੈਂ ਇੰਡੀਵਿਜੂਅਲ ਬਾਈਟ ਕਿਸੇ ਨੂੰ ਨਹੀਂ ਦੇ ਰਿਹਾ ਤੇ ਇੱਥੋਂ ਲੈ ਲੈਣਾ ਜਿਹਨਾਂ ਲੈਣਾ ਬਾਕੀ ਮੈਂ ਕੱਲੋਂ ਦਰਵਾਜਾ ਸਭ ਜਾਊਂਗਾ ਸ਼ੁਕਰਾਨਾ ਕਰਨਾ ਜਿਹੜੇ মিডিਆ ਵਾਲੇ ਉਹਨਾਂ ਉੱਥੋਂ ਮੇਰੀ ਬੈਕ ਲੈ ਲੈਣ ਬਹੁਤ-ਬਹੁਤ ਸ਼ੁਕਰੀਆ ਮਿਹਰਬਾਨੀ ਸਾਰਿਆਂ ਨੂੰ ਫਿਰ ਮੁਬਾਰਕ ਬੈਟਰੂ ਜੀ ਦਾ ਖਾਲਸਾ ਬੈਟਰੂ ਜੀ ਕੀ ਫਤਿਹ